ਸਤਿ ਸ਼੍ਰੀ ਅਕਾਲ ਵੀਰੋ, ਅੱਜ ਇੱਕ ਜ਼ਿਮੀਂਦਾਰ ਭਰਾ ਹੋਰ ਆਇਆ ਤੇ ਇੱਕ ਮਿਸਤਰੀ ਭਰਾ ਆਏ ਆ ਨਾਲ, ਮਿਲਾਉਂਦੇ ਆ ਕਿਹੜਾ ਇਲਾਕਾ ਭਰਾ ਹੋਣਾ ਦਾ ਤੇ ਕੀ ਸਮਾਨ ਲੈਣ ਆਏ ਸੀ।
ਉਹਦਾ ਨਾਂ ਕੀ
ਹੁਣ ਤੁਹਾਨੂੰ ਆਪਾਂ ਪਟਿਆਲੇ ਦੀਆਂ ਅਪਡੇਟ ਦਿੰਨੇ ਆ, ਨਾਲੇ ਪਤਾ ਲੱਗ ਜਾਂਦਾ ਲੋਕਾਂ ਨੂੰ ਵੀ ਕੀ ਕੰਮ ਕਿਸੇ ਨੇ ਕਰਾਉਣਾ ਹੁੰਦਾ, ਉਹਨੂੰ ਅੱਗੇ ਪਤਾ ਲੱਗ ਜਾਂਦਾ ਖਰਚੇ ਵਰਚੇ ਦਾ ਆਪਦਾ। ਤੇ ਆ ਵਿਚਕਾਰ ਜਿਹੜਾ ਬੈਠਾ ਮਿਸਤਰੀ ਭਰਾ ਆਪਦਾ, ਕੀ ਨਾਂ ਵੀਰ ਆਪਣਾ?
ਗੁਰਲਾਲ ਸਿੰਘ ਜੀ।
ਉੱਚੀ ਬੋਲੇ ਮਾੜਾ ਜਿਹਾ। ਗੁਰਲਾਲ ਸਿੰਘ।
ਹਾਂਜੀ, ਗੁਰਲਾਲ ਸਿੰਘ ਜੀ।
ਅੱਛਾ ਜੀ, ਤੇ ਕਿਹੜਾ ਆਪਣਾ ਪਿੰਡ? ਸ਼ਹਿਰ ਔਲਖ ਜੀ।
ਪਿੰਡ ਔਲਖ ਜੀ। ਹਾਂਜੀ।
ਤਹਿਸੀਲ ਜ਼ਿਲ੍ਹਾ ਕੀ ਪੈ ਗਿਆ?
ਦੂਜਾ ਅੰਮ੍ਰਿਤਸਰ।
ਅਜਨਾਲਾ।
ਅਜਨਾਲਾ ਜੀ। ਅਜਨਾਲੇ ਤੋਂ ਕਿੰਨਾ ਕੁ ਮਗਰ ਰਹਿ ਜਾਂਦੇ ਤੁਸੀਂ ਕਿ
ਹਾਂਜੀ, ਅਜਨਾਲਾ।
ਇਹ ਅੱਗੇ ਵੀਹ
ਅਜਨਾਲੇ ਤੋਂ ਅੱਗੇ ਕਿੰਨੇ ਕਿਲੋਮੀਟਰ ਗਾਂਹ
ਹਾਂਜੀ,
ਕਿਲੋਮੀਟਰ,
ਅਜਨਾਲੇ ਤੋਂ?
ਅਠਾਰਾਂ ਕਿਲੋਮੀਟਰ ਜੀ।
ਵੀਹ ਕਿਲੋਮੀਟਰ।
ਵੀਹ ਅਠਾਰਾਂ ਵੀਹ ਕਿਲੋਮੀਟਰ ਪੈ ਗਏ ਤੁਸੀਂ ਹਨਾ।
ਹਾਂ,
ਕੀ ਸਮਾਨ ਲੈਣ ਆਏ ਸੀ ਅੱਜ?
ਆਪਾਂ ਪਾਵਰ ਦਾ ਜੀ।
ਪਾਵਰ ਦਾ ਸਮਾਨ ਆ। ਤੇ ਇਹ ਬਾਈ ਦਾ ਟਰੈਕਟਰ ਜ਼ਿਮੀਂਦਾਰ ਵੀਰ ਦਾ, ਕੀ ਨਾਂ ਭਾਜੀ ਆਪਣਾ?
ਹਾਂਜੀ, ਪਾਵਰ ਸਟੀਅਰਿੰਗ ਦਾ। ਹਾਂਜੀ, ਇਹ ਵੀ ਇੱਦਾਂ ਜੀ।
ਲਖਵੀਰ ਸਿੰਘ। ਆਪਣਾ ਪਿੰਡ ਹੀ ਇੱਕ ਇੱਕੋ ਪਿੰਡ ਸੈਦਪੁਰ ਆ ਜੀ।
ਨਹੀਂ ਨਹੀਂ, ਇਹ ਸੈਦਪੁਰ ਦੇ ਜੀ।
ਤੇ ਕਿੰਨਾ ਚਿਰ ਹੋ ਗਿਆ ਆਪਣੇ ਕੋਲ ਸਵਰਾਜ ਨਾ ਅੱਠ ਸੌ ਪਚਵੰਜਾ? ਤੇ ਪਾਵਰ ਦਾ ਹਿੱਸਾ ਦਿੱਤਾ ਵੀਰ ਹੋਣਾ ਨੂੰ, ਤਾਂ ਮੈਂ ਤਾਂ ਤੁਹਾਡੇ ਨਾਲ ਮਿਲਾਉਣਾ ਹੁੰਦਾ ਮਿਸਤਰੀਆਂ ਨੂੰ, ਤੇ ਵੀ ਇਲਾਕੇ 'ਚ ਕਈ ਵਾਰ ਆਪਾਂ ਕੰਮ ਕਰਾਉਣਾ ਹੁੰਦਾ ਤੇ ਮਿਸਤਰੀ ਲੱਭਦੇ ਫਿਰਦੇ ਤਾਂ ਆਪਾਂ ਨੂੰ ਨਹੀਂ ਪਤਾ ਲੱਗਦਾ। ਤੇ ਬਾਈ ਦਾ ਫੋਨ ਨੰਬਰ ਵੀ ਦੱਸਾਂਗੇ। ਤੇ ਭਰਾ ਪਿੰਡ 'ਚ ਵਰਕਸ਼ਾਪ ਕਿ ਕਸਬਾ ਪੈਂਦਾ ਕੋਈ?
ਨਹੀਂ, ਪਿੰਡ ਦੇ ਵਿੱਚ ਹੈ ਜੀ।
ਪਿੰਡ ਦੇ ਵਿੱਚ ਆ।
ਹਾਂਜੀ।
ਕਿਹੜੇ ਕਿਹੜੇ ਟਰੈਕਟਰ ਦਾ ਕੰਮ ਕਰ ਲੈਂਦੇ ਆ?
ਸਵਰਾਜ ਤੋਂ ਲੈ ਕੇ ਟੋਟਲ ਹੀ ਹੈ ਜੀ ਸਾਰੇ।
ਟੋਟਲੀ ਤਕਰੀਬਨ ਤੁਹਾਡੇ ਵੀ ਚੱਲਦਾ ਇਹ ਪਾਵਰਾਂ ਦਾ ਕੰਮ ਥ੍ਰੀ ਸਪੀਡ ਦਾ?
ਹਾਂਜੀ
ਤੁਹਾਡੇ ਵੀ ਹੋਣ ਦੇ ਟਰੈਕਟਰ ਚੱਲਦਾ ਤਕਰੀਬਨ ਕਰੀ ਜਾਂਦੇ ਥ੍ਰੀ ਸਪੀਡ ਵੀ?
ਹਾਂਜੀ, ਚੱਲਦਾ ਜੀ, ਚੱਲਦਾ ਜੀ। ਹਾਂਜੀ, ਕਰੀ ਕਰੀ ਜਾਂਦੇ ਆ।
ਅੱਛਾ, ਇਕੱਲਾ ਕਰਦਾ ਵੀਰ ਕੰਮ ਕਿ ਨਾਲ ਹੋਰ ਬੰਦਾ ਰਹੇ?
ਨਹੀਂ, ਇਕੱਲਾ ਜੀ।
ਅੱਛਾ, ਕੰਮ ਸਾਰਾ ਕਰ ਲੈਣਾ ਪਾਵਰਾਂ ਪੂਰਾਂ ਤਕਰੀਬਨ।
ਹਾਂਜੀ, ਟੋਟਲ ਸਾਰਾ ਜੀ।
ਤੇ ਫੋਨ ਨੰਬਰ ਆਪਣਾ ਕੀ ਆ?
ਸਤੱਤਰ ਇੱਕ ਸੌ ਚਾਰ ਛਪੰਜਾ ਤਿੰਨ ਪਝੱਤਰ।
ਹੌਲੀ ਬੋਲੋ। ਸਤੱਤਰ ਇੱਕ ਸੌ ਚਾਰ ਛਪੰਜਾ ਤਿੰਨ ਪਝੱਤਰ।
ਇੱਕ ਸੌ ਚਾਰ ਛਪੰਜਾ ਤਿੰਨ ਪਝੱਤਰ। ਹਾਂਜੀ।
ਅੱਜ ਜਿਹੜਾ ਟਰੈਕਟਰ ਕਰਨ ਦੇ ਪਾਵਰ ਕਿਹੜਾ ਹੈ, ਸਵਰਾਜ ਕਿਹੜਾ ਮਾਡਲ ਹੈ ਵੀਰ?
ਇਹ ਦੋ ਹਜ਼ਾਰ ਪੰਜ ਮਾਡਲ ਜੀ।
ਦੋ ਹਜ਼ਾਰ ਪੰਜ ਮਾਡਲ ਆ।
ਹਾਂਜੀ।
ਕੀ ਕੀ ਖੋਲ ਕੇ ਲਿਆਂਦਾ ਸਮਾਨ, ਤੇ ਪਤਾ ਸੀ ਪਹਿਲਾਂ ਪਾਵਰ ਕਰਦਾ ਕਿ ਪਹਿਲੀ ਵਾਰੀ ਕਰਨ ਲੱਗਾ?
ਨਹੀਂ ਨਹੀਂ, ਪਹਿਲਾਂ ਵੀ ਕੀਤਾ ਜੀ।
ਪਹਿਲਾਂ ਵੀ ਕੀਤਾ।
ਹਾਂਜੀ।
ਤਕਰੀਬਨ ਵੀਰ ਨੂੰ ਪਤਾ ਜਿਹੜਾ ਜਿਹੜਾ ਸਮਾਨ ਲੱਗਦਾ ਸਾਰਾ ਖੋਲ ਕੇ ਲਿਆਇਆ, ਜਿਸ ਤਰ੍ਹਾਂ ਟਾਈਮਿੰਗ ਪਲੇਟ ਹੋ ਗਈ, ਹਿੱਸਾ ਹੋ ਗਿਆ, ਸਟੀਅਰਿੰਗ ਹੋ ਗਿਆ, ਇਹਨੂੰ ਵੀਰ ਨੂੰ ਸਾਰਾ ਪਤਾ। ਤੇ ਕੱਲਾ ਕੱਲਾ ਨਟ ਨਟ ਪੂਰਾ ਕਰਾ ਕੇ ਲਿਆ ਭਰਾ ਨੇ, ਕਿਉਂ ਕਈ ਵਾਰ ਅਣਜਾਣ ਪੁਣੇ 'ਚ ਮਿਸਤਰੀ ਨੂੰ ਨਹੀਂ ਪਤਾ ਹੁੰਦਾ, ਉਹ ਸਮਾਨ ਹੁਣ ਦੂਰ ਪੈ ਜਾਂਦਾ। ਕਿੰਨਾ ਸਫ਼ਰ ਪੈ ਗਿਆ ਬਾਈ ਆ ਗੱਡੀ ਵਾਲਾ ਨਾਲ, ਕਿੰਨਾ ਸਫ਼ਰ ਪੈ ਗਿਆ ਵੀਰ?
ਜੀ, ਢਾਈ ਸੌ ਕਿਲੋਮੀਟਰ।
ਢਾਈ ਸੌ ਤੋਂ ਵੱਧ ਪੈ ਗਿਆ ਹੋਣਾ। ਢਾਈ ਸੌ ਤੋਂ ਦਰਬਾਰ ਸਾਹਿਬ ਇੱਥੋਂ ਢਾਈ ਸੌ ਤੋਂ ਵੱਧ ਪੈ ਗਿਆ ਹੋਣਾ, ਤਿੰਨ ਸੌ ਕਿਲੋਮੀਟਰ ਦੇ ਕਰੀਬ ਪੈ ਗਿਆ ਹਨਾ।
ਵੱਧ ਗਏ। ਹਾਂਜੀ ਹਾਂਜੀ, ਤਿੰਨ ਸੌ ਕਿਲੋਮੀਟਰ ਵੱਧ। ਹਾਂ,
ਤੇ ਕਿੰਨੇ ਵਜੇ ਚੱਲੇ ਸਵੇਰੇ?
ਛੇ ਵਜੇ।
ਸਵੇਰੇ ਛੇ ਵਜੇ ਚੱਲੇ ਆ। ਤੇ ਕੋਈ ਹੁਣ ਆਉਣ ਦੀ ਦਿੱਕਤ ਨਹੀਂ ਕੋਈ? ਉੱਧਰਲੇ ਬੰਦੇ ਜੇ ਆਉਣਾ ਹੋਵੇ ਕਿਸੇ ਨੂੰ ਕੀ ਕਹਿਣਾ ਚਾਹੁੰਦੇ? ਕੋਈ ਦਿੱਕਤ ਵਾਲੀ ਗੱਲ ਤਾਂ ਨਹੀਂ ਨਾ?
ਕੋਈ ਨਾ ਨਾ।
ਕੋਈ ਕੋਈ ਦਿੱਕਤ ਨਹੀਂ ਬਾਈ।
ਨਾ, ਕੋਈ ਦਿੱਕਤ ਨਹੀਂ।
ਜੇ ਕਿਸੇ ਭਰਾ ਨੇ ਸਮਾਨ ਲੈਣਾ ਤਾਂ ਆਪਦਾ ਸਵੇਰੇ ਟਾਈਮ ਨਾਲ ਚੱਲੋ ਹਨਾ।
ਹਾਂਜੀ ਬਾਈ।
ਹੁਣ ਤਾਂ ਦਿਨ ਖੁੱਲ੍ਹ ਗਏ ਆ, ਤਾਂ ਆਪਦਾ ਸਮਾਨ ਲਿਜਾ ਸਕਦੇ ਆ। ਤੇ ਕੋਈ ਚੀਜ਼ ਆਪਦਾ ਮਿਸਤਰੀ ਭਰਾ ਨਾਲ ਲਿਆਓ ਜਿਹਨੂੰ ਨੌਲੇਜ ਹੋਵੇ, ਨਹੀਂ ਤਾਂ ਦੂਰੋਂ ਗੇੜਾ ਲੱਗ ਜੇ ਔਖਾ ਹੋ ਜਾਂਦਾ ਹਨਾ ਦੂਰ ਕਰਕੇ।
ਹਾਂਜੀ ਹਾਂਜੀ।
ਤੇ ਪਹਿਲਾਂ ਬੱਸਾਂ ਬੁੱਸਾਂ ਤੇ ਵੀ ਸਮਾਨ ਮੰਗਾਇਆ ਕਦੇ ਕਿ ਨਹੀਂ ਕਦੇ?
ਹਾਂਜੀ ਵੀਰੇ, ਮੰਗਾਇਆ।
ਤੇ ਹੁਣ ਜੇ ਕੋਈ ਭਰਾ ਕਰਾਉਣਾ ਚਾਹਵੇ ਲੇਬਰ ਲੂਬਰ ਤਾਂ ਉੱਥੇ ਕਰਦੇ ਮੌਕੇ ਤੇ ਕਿ ਪਹਿਲਾਂ ਹੁੰਦਾ ਕੋਈ, ਪਹਿਲਾਂ ਤੈਅ ਕਰ ਲੈਂਦੇ ਆ?
ਨਹੀਂ,
ਡੀਜ਼ਲ ਪੰਪ ਵਗੈਰਾ ਫਿਰ ਉੱਥੇ ਲਾਗੇ ਕਰਾਉਂਦੇ ਆ ਕਿ ਪਟਿਆਲੇ?
ਹਾਂਜੀ, ਸ਼ਹਿਰੋਂ ਜੀ।
ਪਟਿਆਲੇ ਅੱਛਾ, ਸ਼ਹਿਰ ਉੱਥੇ ਡੀਜ਼ਲ ਪੰਪ ਵਧੀਆ ਕਰੀ ਜਾਂਦੇ ਉੱਥੇ ਲਾਗੇ ਵੀ?
ਹਾਂਜੀ ਹਾਂਜੀ, ਵਧੀਆ ਕਰੀ ਜਾਂਦੇ। ਬਾਕੀ ਇੱਕ ਦੋ ਵਾਰ ਇੱਥੋਂ ਪਟਿਆਲੇ ਵੀ ਕਰਵਾ ਕੇ ਖੜੇ ਆ ਜੀ।
ਟਰੈਕਟਰ ਕਿਹੜਾ ਇਲਾਕਾ ਆਪਣਾ, ਟਰੈਕਟਰ ਕਿਹੜਾ ਜ਼ਿਆਦਾ ਆਪਣੇ ਇਲਾਕੇ 'ਚ?
ਟਰੈਕਟਰ ਸਵਰਾਜ ਤੇ ਸੋਨਾਲੀਕਾ ਜੀ।
ਸਵਰਾਜ ਸੋਨਾਲੀਕਾ।
ਹਾਂਜੀ, ਦੋ ਟਰੈਕਟਰ।
ਖੇਤੀ ਸਾਡੇ ਵਾਂਗੂ ਕਿ ਆਲੂ ਉਲੂ ਵੀ ਹੈ ਤੁਹਾਡੇ ਜ਼ਿਆਦਾ? ਕਣਕ ਝੋਨਾ?
ਨਹੀਂ ਨਹੀਂ, ਖੇਤੀ ਹੈ ਜੀ।
ਕਣਕ ਝੋਨਾ ਹੀ ਆ ਜ਼ਿਆਦਾ?
ਹਾਂਜੀ, ਕਮਾਦ ਹੋ ਗਿਆ।
ਨਹੀਂ, ਕਮਾਦ।
ਕਮਾਦ ਜ਼ਿਆਦਾ ਹੀ ਜੀ।
ਹਾਂਜੀ, ਕਮਾਦ ਜ਼ਿਆਦਾ।
ਕਮਾਦ ਉੱਥੇ ਮਿੱਲਾਂ ਮੁੱਲਾਂ ਲਾਗੇ ਹੈ ਫਿਰ?
ਹਾਂਜੀ,
ਹਾਂਜੀ, ਭਲਾ ਪਿੰਡ ਜੀ।
ਠੀਕ।
ਭਲਾ ਪਿੰਡ ਸ਼ੂਗਰ ਮਿਲ।
ਅੱਛਾ ਜੀ, ਠੀਕ ਠੀਕ। ਜ਼ਿਆਦਾ ਇਲਾਕਾ ਯਾਨੀ ਕਿ ਅੱਧਾ ਗੰਨੇ ਦਾ ਕਿ ਅੱਧੇ ਤੋਂ ਜ਼ਿਆਦਾ?
ਅੱਧਾ ਅੱਧਾ ਅੱਧਾ।
ਅੱਧਾ ਗੰਨੇ ਦਾ ਹੈ ਤੇ ਇੱਕ
ਹਾਂਜੀ, ਬਾਕੀ ਕਣਕ ਝੋਨਾ ਸਾਰਾ।
ਕਣਕ ਝੋਨਾ ਸਾਰਾ, ਠੀਕ। ਚਲੋ ਭਾਈ, ਇਹਨਾਂ ਭਰਾਵਾਂ ਨਾਲ, ਇਹ ਮਿਸਤਰੀ ਵੀਰ ਨਾਲ ਵੀਰ ਸੰਪਰਕ ਕਰ ਲਿਓ ਜੇ ਕਿਸੇ ਨੇ ਕੰਮ ਕਰਾਉਣਾ ਹੋਵੇ ਤੇ ਉਹ ਇਲਾਕੇ 'ਚ ਬੰਦੇ ਦਾ, ਇਲਾਕੇ ਵਾਲੇ ਬੰਦੇ ਤੋਂ ਕੰਮ ਕਰਾਇਆ ਕਰੋ। ਆਪਾਂ ਦੂਰ ਭੱਜਦੇ ਰਹਿੰਦੇ ਆ। ਆਪਦੇ ਇਲਾਕੇ 'ਚ ਬੰਦਾ ਮੁੰਡਾ ਮਿਹਨਤੀ ਬਹੁਤ ਆ, ਕੰਮ ਦੀ ਸਾਰੀ ਨੌਲੇਜ ਆ। ਤੁਹਾਨੂੰ ਮੈਂ ਜਾ ਕੇ ਗੱਡੀ 'ਚ ਵੀ ਸਮਾਨ ਸਾਰਾ ਨਿਗਾਹ ਮਰਾ ਦੇਣਾ ਜਿਹੋ ਜਿਹਾ ਦਿੱਤਾ ਇਹਨਾਂ ਨੇ। ਧੰਨਵਾਦ ਵੀਰ ਜੀ। ਸਮਾਨ ਦਿੱਤਾ ਵੀਰ ਹੁਣਾਂ ਨੂੰ, ਰਿਮ ਰੁਮ, ਹਿੱਸਾ ਹਿੱਸਾ ਸਾਰਾ ਪਾਵਰ the A to Z ਸਮਾਨ ਇਹਨਾਂ ਵੀਰਾਂ ਨੇ ਲਿਆ। ਤੇ ਹੋਰ ਕਿਸੇ ਭਰਾ ਨੇ ਵੀ ਪਾਵਰ ਕਰਾਉਣਾ ਹੋਵੇ ਤਾਂ ਸੰਪਰਕ ਕਰ ਲਿਓ ਦੋਸਤੋ। ਧੰਨਵਾਦ ਜੀ। ਗੱਡੀ ਦੀ ਤੇਰੀ ਪਹਿਲਾਂ ਬਣਾਉਂਦੇ ਆ। ਆਹ ਵੀਰ ਗੱਡੀ ਲੈ ਕੇ ਆਏ ਸੀ, ਭਾੜਾ ਭੂੜਾ ਕਰਨਾ ਹੋਵੇ ਤਾਂ ਵੀਰ ਨਾਲ ਇਹਨਾਂ ਨਾਲ ਹੀ ਕਰ ਲਿਓ ਗੱਲ। ਤੇ ਆਪਦਾ ਨੰਬਰ ਵੀ ਦੱਸ ਦਿਓ ਕਿੰਨਾ ਹੈ?
ਬਿਆਸੀ ਛੇ ਚੁਤਾਲੀ ਬਾਨਵੇਂ ਪੰਜ ਅਠਾਈ।
ਬਿਆਸੀ ਛੇ ਚੁਤਾਲੀ ਬਾਨਵੇਂ ਪੰਜ ਅਠਾਈ। ਕੀ ਕਿਲੋਮੀਟਰ ਦੇ ਹਿਸਾਬ ਨਾਲ ਚੱਲਦੇ ਕਿ ਉੱਕੇ ਚੁੱਕੇ ਹੋਏ ਆ? ਕਿੰਨੇ ਚ?
ਜੋ ਕੋ ਕਰ ਲਈ, ਬੰਦਾ ਕੋ ਬੰਦਾ ਵੇਖ ਲਈਦਾ।
ਆ ਬੰਦਾ ਆਹ ਕਰੀ ਆ ਗੱਲ ਭਰਾ ਨੇ ਜਿਹੜੀ ਕਰਨ ਵਾਲੀ ਆ, ਬੰਦਾ ਇੱਕ ਬੰਦਾ ਦੇਖਣਾ ਪੈਂਦਾ। ਆਹ ਗੱਡੀ ਆ, ਟੌਰ ਨਾਲ ਆਏ ਭਰਾ ਬਹਿ ਕੇ, ਇੱਥੇ ਤਰਪਾਲ ਲੱਗੀ, ਜਿਵੇਂ ਮਰਜ਼ੀ ਪੈ ਕੇ ਵੀ ਆਉਣਾ ਹੋਵੇ ਤਾਂ ਅੰਦਰ ਪੈ ਕੇ ਵੀ ਆ ਸਕਦੇ। ਧੰਨਵਾਦ ਵੀਰ ਜੀ।